ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਜ਼ਿਲ੍ਹਾ ਸਿੱਖਿਆ ਵਿਭਾਗ ਵੱਲੋਂ ਲੁਧਿਆਣਾ ਦੇ ਤਕਰੀਬਨ 250 ਸਕੂਲਾਂ ਨੂੰ ਅਨਸੇਫ ਅਤੇ ਉਹਨਾਂ ਦੀ ਬਕਾਇਦਾ ਉਹਨਾਂ ਸਕੂਲਾਂ ਦੇ ਪ੍ਰਿੰਸੀਪਲਾਂ ਕੋ ਉਹਨਾਂ ਦੀ ਜਿਹੜੀ ਰਿਪੋਰਟ ਮੰਗੀ ਗਈ ਹੈ, ਕਿਉਂਕਿ ਅੱਜ ਤੋਂ ਕਈ ਸਕੂਲ ਜਿਹੜੇ ਕਾਫੀ ਸਕੂਲ ਖੁੱਲ੍ਹ ਚੁੱਕੇ ਸਰਕਾਰ, ਖਾਸ ਕਰਕੇ ਸਰਕਾਰੀ ਸਕੂਲ। ਤਾਂ ਲਗਾਤਾਰ ਜਿਹੜੀ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਹੋਏ, ਤਾਂ ਬੇਸ਼ੱਕ 2 ਦਿਨਾਂ ਤੋਂ ਜਿਹੜਾ ਮੌਸਮ ਬਿਲਕੁਲ ਸਹੀ ਹੈ, ਤਾਂ ਹੜ੍ਹ ਦੇ ਹਾਲਾਤ ਜਿਹੜਾ ਕਈ ਜਗ੍ਹਾ ਤੇ ਜਿਹੜਾ ਨੋਰਮਲ ਹੋਣੇ ਸ਼ੁਰੂ ਹੋਣ ਦੀ ਖਬਰਾਂ ਸਾਹਮਣੇ ਆ ਰਹੀਆਂ। ਤਾਂ ਕਿਤੇ ਕਿਤੇ ਆ ਕੇ ਸਿੱਖਿਆ ਵਿਭਾਗ ਵੱਲੋਂ ਬੱਚਿਆਂ ਦੀ ਸੁਰੱਖਿਆ ਵਾਸਤੇ, ਸੇਫਟੀ ਵਾਸਤੇ ਬਿਲਕੁਲ ਉਹਨਾਂ ਸਾਰੇ ਸਰਕਾਰੀ ਸਕੂਲਾਂ ਤੋਂ, ਖਾਸ ਕਰਕੇ ਲੁਧਿਆਣਾ ਦੀ ਗੱਲ ਕੀਤੀ ਜਾਂਦੀ ਤਾਂ 250 ਸਕੂਲਾਂ ਤੋਂ ਸਕੂਲਾਂ ਦੀ ਜਿਹੜੀ ਕਮਰਿਆਂ ਦੀ ਸੇਫਟੀ ਰਿਪੋਰਟ ਮੰਗੀ ਹੈ। ਅਗਰ ਕੋਈ ਇੱਦਾਂ ਦੇ ਕਮਰੇ ਹੈਗੇ ਜਿਹੜੇ ਅਨਸੇਫ ਹੈਗੇ, ਤਾਂ ਕੀ ਉਹਨਾਂ ਦੀ ਰਿਪੋਰਟ ਹੈ ਉਹ ਬਕਾਇਦਾ ਲੁਧਿਆਣਾ ਦੇ ਜ਼ਿਲ੍ਹਾ ਸਿੱਖਿਆ ਵਿਭਾਗ ਕੋ ਜਲਦੀ ਤੋਂ ਜਲਦੀ ਪਹੁੰਚ ਜਾਈ ਹੈ, ਆਦੇਸ਼ ਜਾਰੀ ਕੀਤੇ ਗਏ। ਤਾਂ ਤੁਹਾਨੂੰ ਪਹਿਲਾਂ ਲੁਧਿਆਣਾ ਦੇ ਉਸ ਸਰਕਾਰੀ senior secondary school, multipurpose school ਦਾ ਤਸਵੀਰਾਂ, ਜਿਹੜੇ ਕਮਰੇ ਸੀ ਇਹ ਅਨਸੇਫ ਜਿਹੜੇ ਘੋਸ਼ਿਤ ਕੀਤੇ ਗਏ ਸੀ ਹੈ। ਤਾਂ ਕਮਰੇ ਤੁਹਾਨੂੰ ਹਾਲਾਤ ਦਿਖਾਵਾਂਗੇ, ਇਹ ਅਨਸੇਫ ਘੋਸ਼ਿਤ ਕੀਤੇ ਗਏ ਸੀ। ਤਾਂ ਖਬਰ ਇਹ ਵੀ ਸਾਹਮਣੇ ਸੀ, ਇਹ ਜਿਹੜੇ ਕਮਰੇ ਆ ਇਹ ਬਰਸਾਤਾਂ ਤੋਂ ਪਹਿਲਾਂ ਹੀ ਅਨਸੇਫ ਘੋਸ਼ਿਤ ਕੀਤੇ ਗਏ ਸੀ। ਤਾਂ ਸਾਹਮਣੇ ਗੱਲਬਾਤ ਕਰਦੇ ਟੀਚਰ, ਇਹ ਪਹਿਲਾਂ ਹਾਲਾਤ ਦਿਖਾਉਂਦੇ ਕਮਰਿਆਂ ਦੇ। ਜਿਹੜੇ ਕਮਰੇ ਦੇ ਹਾਲਾਤ ਹੈ ਉਹ ਕਾਫੀ ਨਾਜ਼ੁਕ ਸੀ, ਜਰਜਰ ਹਾਲਾਤ ਜਿਹੜੇ ਹੁੰਦੇ ਸੀ। ਤਾਂ ਉਸ ਤੋਂ ਪਹਿਲਾਂ ਹੀ ਸਕੂਲ ਦੇ ਪ੍ਰਿੰਸੀਪਲ ਵੱਲੋਂ ਇਸ ਦੀ ਜਿਹੜੀ ਰਿਪੋਰਟ ਹੈ ਉਹ ਲੁਧਿਆਣਾ ਜ਼ਿਲ੍ਹਾ ਸਿੱਖਿਆ ਵਿਭਾਗ ਨੂੰ ਭੇਜ ਦਿੱਤੀ ਗਈ ਸੀ। ਤੇ ਤਮਾਮ ਉਹ ਇਹ ਕਮਰੇ ਸੀ ਜਿਹੜੇ ਲੈਂਟਰ ਚੋਂਦੇ ਸੀ। ਤਾਂ ਇਸ ਟਾਈਮ ਇੱਥੇ ਕੋਈ ਵੀ ਜਿਹੜਾ ਵਿਦਿਆਰਥੀ ਇੱਥੇ ਮੌਜੂਦ ਨਹੀਂ ਹੈ, ਕਿਉਂਕਿ ਅਨਸੇਫ ਕੋਸ਼ਿਸ਼ ਕੀਤੀ। ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਜ਼ਿਲ੍ਹਾ ਸਿੱਖਿਆ ਵਿਭਾਗ ਵੱਲੋਂ 250 ਸਕੂਲ ਜਿਹੜੇ ਲੁਧਿਆਣਾ ਦੇ ਅਨਸੇਫ ਘੋਸ਼ਿਤ ਕੀਤੇ ਤੇ ਬਕਾਇਦਾ ਉਹਦੀ ਰਿਪੋਰਟ ਮੰਗੀ ਗਈ ਹੈ ਤਾਂ ਕਿ ਉਸ ਸਕੂਲਾਂ ਦੇ ਜਿਹੜੇ ਬੱਚਿਆਂ ਨੂੰ ਸੇਫ ਰੱਖਿਆ ਜਾਵੇ, ਕਿਸ ਤਰ੍ਹਾਂ ਦੇਖਦੇ ਹੋ ਸਰ? ਤੁਹਾਡੇ ਸਕੂਲ ਦੇ ਕਿੰਨੇ ਕਮਰੇ ਸੀ ਨਾਲੇ?
ਸਾਡੇ ਸਕੂਲ ਦੇ 8 ਕਮਰੇ ਸੀ। ਸਭ ਤੋਂ ਪਹਿਲਾਂ ਮੈਂ ਸਿੱਖਿਆ ਵਿਭਾਗ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਵਿਭਾਗ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ ਕਿ ਹੜ੍ਹਾਂ ਤੋਂ ਪਹਿਲਾਂ ਹੀ, ਬਾਰਿਸ਼ ਤੋਂ ਪਹਿਲਾਂ ਹੀ ਉਹਨਾਂ ਨੇ ਰਿਪੋਰਟ ਮੰਗੀ ਸੀ। ਅਸੀਂ ਵੀ ਇੱਕ ਸਕੂਲ ਵੱਲੋਂ ਰਿਪੋਰਟ ਭੇਜੀ ਸੀ, ਜਿਹਦੇ ਵਿੱਚ ਵਿਭਾਗ ਵੱਲੋਂ 8 ਕਮਰੇ ਅਨਸੇਫ ਕੀਤੇ ਗਏ ਸੀ, ਜਿਹੜੇ ਕਿ ਅਸੀਂ ਟੋਟਲੀ ਬੰਦ ਕਰ ਦਿੱਤੇ। ਹਾਲਤ ਕਮਰਿਆਂ ਦੀ ਬਹੁਤ ਬੁਰੀ ਸੀ। ਹੁਣ ਅਸੀਂ ਕਿਸੇ ਵੀ ਬੱਚੇ ਨੂੰ, ਸਟਾਫ ਮੈਂਬਰ ਨੂੰ ਉੱਥੇ ਅਲਾਉ ਨਹੀਂ ਕਰ ਰਹੇ ਬੈਠਣਾ ਅਤੇ ਬਹੁਤ ਜਲਦੀ ਇਹ ਕਮਰੇ ਢਾਹਣ ਦੀ ਅਸੀਂ ਪ੍ਰੋਸੈਸਿੰਗ ਦੇ ਵਿੱਚ ਜਾ ਰਹੇ ਹਾਂ।
ਸਰ, ਅੱਜ ਤੋਂ ਸਕੂਲ ਤਕਰੀਬਨ ਸਾਰੇ ਖੁੱਲ੍ਹ ਗਏ ਪੰਜਾਬ ਦੇ ਸਰਕਾਰੀ ਸਕੂਲ, ਤਾਂ ਕਿਸ ਤਰ੍ਹਾਂ ਦੀ ਹਾਲਾਤ ਕਿੱਦਾਂ ਦੇ ਸੀ?
ਸਰ, ਐਕਚੁਅਲੀ ਕੀ ਹੈ ਆਪਣਾ ਵੀ ਇਹ ਜਿਹੜੀਆਂ ਬਿਲਡਿੰਗਸ ਆ ਕਾਫੀ, ਜਿਵੇਂ ਸਕੂਲਾਂ ਦੇ ਵਿੱਚ ਕਈ ਬਿਲਡਿੰਗਸ ਬਹੁਤ ਪੁਰਾਣੀਆਂ, ਜਿਵੇਂ ਜਿਹੜੀ ਬਿਲਡਿੰਗ 'ਚ ਆਪਾਂ ਇਸ ਟਾਈਮ ਖੜ੍ਹੇ ਹਾਂ, ਇਹ ਵੀ ਲਗਭਗ 150 ਸਾਲ ਪੁਰਾਣੀ ਹੈ ਔਰ ਉਸ ਸਮੇਂ ਦੀ ਇਹ ਉਸਾਰੀਆਂ ਮਤਲਬ ਮਿੱਟੀ ਦੀਆਂ ਉਸਾਰੀਆਂ ਹੋਈਆਂ ਵੀਆਂ ਜੋ ਕੁਝ। ਸੋ ਇੰਨੇ ਟਾਈਮ ਬਾਅਦ ਇਹ ਜਰਜਰ ਤਾਂ ਨੈਚੁਰਲੀ ਹੋਣਾ ਹੀ ਹੈ, ਬਟ ਸਾਡੇ ਪ੍ਰਿੰਸੀਪਲ ਸਰਦਾਰ ਸੁਖਮੰਦਰ ਸਿੰਘ ਬਰਾੜ ਜੀ ਨੇ ਮਤਲਬ ਪਹਿਲਾਂ ਹੀ ਦੂਰਅੰਦੇਸ਼ੀ ਸੀ ਆਪਣਾ ਵੀ ਮੀਂਹ ਪੈ ਸਕਦੇ ਆ ਔਰ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ ਅਸੀਂ ਪਹਿਲਾਂ ਹੀ ਇਸ ਚੀਜ਼ ਦਾ ਪ੍ਰੋਸੈਸ ਚਲਾ ਦਿੱਤਾ ਸੀ ਆਪਣਾ। ਔਰ ਸਾਡੀ ਇਹ ਬਿਲਡਿੰਗ ਸਾਰੀ ਜਿਹੜੀ ਇਹ ਅਨਸੇਫ ਡਿਕਲੇਅਰ ਹੋ ਚੁੱਕੀ ਹੈ ਅਤੇ ਅਸੀਂ ਮਤਲਬ ਮੀਂਹਾਂ ਤੋਂ ਲਗਭਗ 6 ਮਹੀਨੇ ਹੋ ਗਏ ਹੁਣ ਸਾਨੂੰ ਇੱਥੋਂ ਬੱਚੇ, ਅਸੀਂ ਕੋਈ ਵੀ ਐਂਟਰ ਮਤਲਬ ਬੱਚੇ ਨੂੰ ਐਂਟਰ ਨਹੀਂ ਕਰਨ ਦੇ ਰਹੇ ਆਪਣਾ, ਔਰ ਅਸੀਂ ਬਿਲਡਿੰਗ ਵੇਕੈਂਟ ਮਤਲਬ ਕੀਤੀ ਵੀ ਆਪਣਾ।
ਕਮੀ ਕੀ ਸੀ ਬਿਲਡਿੰਗ ਕਮਰੇ 'ਚ?
ਇਹ ਐਕਚੁਅਲੀ ਇੱਕ ਤਾਂ ਇਹ ਚੋਂਦੇ ਸੀ ਆਪਣਾ, ਦੂਜੇ ਨੰਬਰ ਦੇ ਉੱਤੇ ਨਾਲ ਦੀ ਨਾਲ ਇਹਨਾਂ ਦੇ ਵਿੱਚ ਤੁਸੀਂ ਦੇਖੋਗੇ ਮਿੱਟੀ ਵੀ ਕਿਰ ਰਹੀ ਹੈ ਆਪਣਾ।
ਹਾਂ, ਸੇਕ ਲੱਗ ਰਹੀ ਸਾਰੇ ਕਮਰਿਆਂ ਨੂੰ।
ਬਿਲਕੁਲ ਜੀ, ਆਪਣਾ ਸਿਉਂਕ ਲੱਗ ਰਹੀ ਹੈ ਆਪਣਾ, ਪੁਰਾਣੇ ਆ ਕਿਉਂਕਿ ਸਲਾਬਾ ਟਾਈਪ ਜਿਵੇਂ ਹੈਗੀ ਆਪਣਾ, ਤਾਂ ਇਹਨਾਂ ਦੀ ਸਿਉਂਕ ਵੀ ਕਾਫੀ ਸੀਗੀ। ਔਰ ਤੁਸੀਂ ਦੇਖੋ ਵੀ ਇਹ ਥੋੜ੍ਹਾ ਜਿਹਾ ਜਿਵੇਂ ਸਲਾਬ ਹੋਏ ਤਾਂ ਬੱਚੇ ਬੈਠਣ ਲਈ ਉਹ ਅਨਹੈਲਦੀ ਹੋ ਜਾਂਦਾ ਕਮਰਾ। ਸੋ ਇਸ ਲਈ ਅਸੀਂ ਆਪਣਾ ਇਹਨਾਂ ਨੂੰ ਪਹਿਲਾਂ ਹੀ ਮਤਲਬ ਕਿਸੇ ਕੈਜੁਅਲਟੀ ਹੋਣ ਤੋਂ ਪਹਿਲਾਂ ਹੀ ਅਸੀਂ ਇਹਨਾਂ ਨੂੰ ਮਤਲਬ ਵੀ ਮਤਲਬ ਸੁਰੱਖਿਆ ਕਰ ਲਿਆ ਆਪਣਾ ਜੀ ਆਪਣਾ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਸਿੱਖਿਆ ਮੰਤਰੀ ਤੇ ਪੰਜਾਬ ਦੇ ਸਾਰੇ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਵੀ ਹਰ ਸਕੂਲਾਂ ਦੀ ਰਿਪੋਰਟ ਮੰਗੀ ਗਈ ਹੈ, ਤਾਂ ਅਗਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਤਾਂ ਪਹਿਲਾਂ ਵੀ ਰਿਪੋਰਟ, ਤੁਹਾਨੂੰ ਲੱਗਦਾ ਵੀ ਇੱਦਾਂ ਦੀ ਰਿਪੋਰਟਾਂ ਪ੍ਰੀ ਮੌਨਸੂਨ ਤੋਂ ਪਹਿਲਾਂ ਹੀ ਇਹ ਰਿਪੋਰਟਾਂ ਸਿੱਖਿਆ ਵਿਭਾਗ ਨੂੰ ਪਹੁੰਚ ਜਾਂਦੀਆਂ ਉਹਨਾਂ ਦੇ ਸਾਰੇ ਸਰਕਾਰੀ ਸਕੂਲਾਂ ਦੀ, ਜਿੱਦਾਂ ਤੁਸੀਂ ਪਹਿਲਾਂ ਪਹੁੰਚੀ ਹੈ?
ਹਾਂਜੀ, ਵੈਸੇ ਤਾਂ ਪੰਜਾਬ ਸਰਕਾਰ ਬਹੁਤ ਹੀ ਵਧੀਆ ਕੰਮ ਕਰ ਰਹੀ, ਸ਼ਲਾਘਾਯੋਗ ਕੰਮ ਕਰ ਰਹੀ ਹੈ ਬਿਲਡਿੰਗਾਂ ਦੀ, ਬੱਚਿਆਂ ਦੀ ਸੇਫਟੀ ਅਤੇ ਸੁਰੱਖਿਆ ਵਾਸਤੇ। ਠੀਕ ਆ, ਹੁਣ ਜਿਹੜਾ ਇਹ ਪ੍ਰੋਸੈਸ ਆ ਥੋੜ੍ਹਾ ਫਾਸਟ ਹੋਇਆ, ਬਟ ਇਹ ਪ੍ਰੋਸੈਸ ਅਸੀਂ ਆਲਰੇਡੀ ਪਿਛਲੇ ਸਾਲ ਤੋਂ ਸਟਾਰਟ ਹੋਇਆ ਵਾ। ਸਰਕਾਰ ਪਿਛਲੇ ਸਾਲ ਤੋਂ ਹੀ ਇਹਨਾਂ ਚੀਜ਼ਾਂ ਲਈ ਕਾਫੀ, ਜੋ ਯਾਦ ਹੋਣਾ ਵੀ ਤੁਹਾਨੂੰ, ਅਸੀਂ 2 ਕੁ ਸਾਲ ਪਹਿਲਾਂ ਕੋਈ ਕੈਜੁਅਲਟੀ ਹੋਈ ਸੀ ਕਿਸੇ ਸਕੂਲ ਦੇ ਵਿੱਚ, ਉਸ ਤੋਂ ਉਦੋਂ ਦਾ ਹੀ ਪ੍ਰੋਸੈਸ ਕਾਫੀ ਫਾਸਟ ਚੱਲ ਰਿਹਾ।
ਜੀ ਜੀ, ਮੱਦੋਵਾਲ ਕੈਜੂਅਲਟੀ ਹੋਈ ਸੀ।
ਹਾਂ ਜੀ, ਹਾਂਜੀ ਹਾਂ। ਸੋ ਮਤਲਬ ਕੋਈ ਇਹ ਸਰਕਾਰ ਵੱਲੋਂ ਸਾਨੂੰ ਕੋਈ ਕਮੀ ਨਹੀਂ ਲੱਗ ਰਹੀ ਆਪਣਾ, ਕਿਉਂਕਿ ਸਰਕਾਰ ਤਾਂ ਆਲਰੇਡੀ ਕਾਫੀ ਸਾਨੂੰ ਲਈ ਮਤਲਬ ਉਤਸੁਕ ਹੈ ਇਹਨਾਂ ਚੀਜ਼ਾਂ ਵਾਸਤੇ ਵੀ ਜਲਦੀ ਤੋਂ ਜਲਦੀ ਇਹ ਚੀਜ਼ਾਂ ਕਲੀਅਰ ਕੀਤੀਆਂ ਜਾਣ ਆਪਣਾ, ਜੇ ਕੋਈ ਮਤਲਬ Unsafe ਚੀਜ਼ਾਂ ਹੈਗੀਆਂ ਆਪਣਾ। ਸੋ ਸਰਕਾਰ ਤਾਂ ਮਤਲਬ ਸਾਡੇ ਸਕੂਲ ਨੂੰ ਤਾਂ ਖੈਰ ਈਵਨ ਕਿ ਉਹਨਾਂ ਨੇ ਫੰਡ ਵੀ ਪਹਿਲਾਂ ਹੀ ਆਪਣਾ ਅਲੋਟ ਕਰ ਦਿੱਤੇ ਇਸ ਚੀਜ਼ ਵਾਸਤੇ।
ਬਹੁਤ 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 ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸਿੱਖਿਆ ਮੰਤਰੀ ਤੇ ਪੰਜਾਬ ਦੇ ਖਾਸ ਕੇ ਜ਼ਿਲ੍ਹਾ ਲੁਧਿਆਣਾ ਦੇ ਸਿੱਖਿਆ ਵਿਭਾਗ ਵੱਲੋਂ ਲੁਧਿਆਣਾ ਦੇ 250 ਸਕੂਲਾਂ ਦੇ ਉਹਨਾਂ Unsafe ਜਿਹੜੇ ਕਮਰਿਆਂ ਦੀ ਜਿਹੜੀ ਰਿਪੋਰਟ ਤਲਬ ਕੀਤੀ ਗਈ ਆ, ਮੰਗੀ ਗਈ ਆ ਹਰ ਉਸ ਪ੍ਰਿੰਸੀਪਲ ਤੋਂ, ਤਾਂ ਕਿ ਜਿਹੜੇ ਅੱਜ ਤੋਂ ਜਿਹੜੇ ਸਰਕਾਰੀ ਸਕੂਲ ਖੁੱਲ੍ਹ ਗਏ ਆ, ਤਾਂ ਕਿ ਬੱਚਿਆਂ ਦੀ ਸੁਰੱਖਿਆ ਬਿਲਕੁਲ ਯਕੀਨੀ ਬਣਾਇਆ ਜਾ ਸਕੇ। ਇਸ ਦੇ ਨਾਲ ਹੀ ਉਹਨਾਂ ਸਕੂਲਾਂ ਦੇ ਕਮਰਿਆਂ ਨੂੰ ਜਾਂ ਰੀਕੰਸਟਰਕਸ਼ਨ ਕੀਤਾ ਜਾਵੇ ਜਾਂ ਉਹਨੂੰ ਡੈਮੋਲੀਸ਼ਨ ਤੋਂ ਬਾਅਦ ਨਿਊਲੀ ਕੰਸਟਰਕਸ਼ਨ ਕਰਕੇ ਉਸ ਸਕੂਲ ਦੀ ਮਿਆਰ ਨੂੰ ਹੋਰ ਉੱਚਾ ਚੱਕਿਆ ਜਾ ਸਕਦਾ। ਤਾਂ ਸਿੱਖਿਆ ਵਿਭਾਗ ਵੱਲੋਂ ਔਰ ਪੰਜਾਬ ਵੱਲੋਂ, ਪੰਜਾਬ ਦੀ ਸਿੱਖਿਆ ਵਿਭਾਗ ਵੱਲੋਂ ਜਿਹੜਾ ਬਹੁਤ ਵੱਡਾ ਉਪਰਾਲਾ, ਖਾਸ ਕਰਕੇ ਅਗਰ ਜ਼ਿਲ੍ਹਾ ਲੁਧਿਆਣਾ ਦੇ 250 ਸਕੂਲ ਜਿਹੜੇ Unsafe ਵਾਸਤੇ ਆਉਂਦੇ ਸੀ, ਉਹਨਾਂ ਵਾਸਤੇ ਬਕਾਇਦਾ ਰਿਪੋਰਟ ਮੰਗ ਕੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਸਕੂਲਾਂ ਨੂੰ ਜਿੱਥੇ ਗ੍ਰਾਂਟ ਦਿੱਤੀ ਜਾਵੇਗੀ, ਉੱਥੇ ਹੀ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡੀ ਪਹਿਲਕਦਮੀ ਹੈ। ਕੈਮਰਾਮੈਨ ਬੌਬੀਨਾ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਜ਼ਿਲ੍ਹਾ ਸਿੱਖਿਆ ਵਿਭਾਗ ਵੱਲੋਂ ਲੁਧਿਆਣਾ ਦੇ ਤਕਰੀਬਨ 250 ਸਕੂਲਾਂ ਨੂੰ Unsafe ਅਤੇ ਉਹਨਾਂ ਦੀ ਬਕਾਇਦਾ ਉਹਨਾਂ ਸਕੂਲਾਂ ਦੇ ਪ੍ਰਿੰਸੀਪਲਾਂ ਕੋ ਉਹਨਾਂ ਦੀ ਜਿਹੜੀ ਰਿਪੋਰਟ ਮੰਗੀ ਗਈ ਹੈ, ਕਿਉਂਕਿ ਅੱਜ ਤੋਂ ਕਈ ਸਕੂਲ ਜਿਹੜੇ ਕਾਫੀ ਸਕੂਲ ਖੁੱਲ੍ਹ ਚੁੱਕੇ ਸਰਕਾਰ, ਖਾਸ ਕਰਕੇ ਸਰਕਾਰੀ ਸਕੂਲ। ਤਾਂ ਲਗਾਤਾਰ ਜਿਹੜੀ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਹੋਏ, ਤਾਂ ਬੇਸ਼ੱਕ 2 ਦਿਨਾਂ ਤੋਂ ਜਿਹੜਾ ਮੌਸਮ ਬਿਲਕੁਲ ਸਹੀ ਹੈ, ਤਾਂ ਹੜ੍ਹ ਦੇ ਹਾਲਾਤ ਜਿਹੜਾ ਕਈ ਜਗ੍ਹਾ 'ਤੇ ਜਿਹੜਾ ਨੋਰਮਲ ਹੋਣੇ ਸ਼ੁਰੂ ਹੋਣ ਦੀ ਖਬਰਾਂ ਸਾਹਮਣੇ ਆ ਰਹੀਆਂ, ਤਾਂ ਕਿਤੇ ਕਿਤੇ ਆ ਕੇ ਸਿੱਖਿਆ ਵਿਭਾਗ ਵੱਲੋਂ ਬੱਚਿਆਂ ਦੀ ਸੁਰੱਖਿਆ ਵਾਸਤੇ, ਸੇਫਟੀ ਵਾਸਤੇ ਬਿਲਕੁਲ ਉਹਨਾਂ ਸਾਰੇ ਸਰਕਾਰੀ ਸਕੂਲਾਂ ਤੋਂ, ਖਾਸ ਕਰਕੇ ਲੁਧਿਆਣਾ ਦੀ ਗੱਲ ਕੀਤੀ ਜਾਂਦੀ ਤਾਂ 250 ਸਕੂਲਾਂ ਤੋਂ ਸਕੂਲਾਂ ਦੀ ਜਿਹੜੀ ਕਮਰਿਆਂ ਦੀ ਸੇਫਟੀ ਰਿਪੋਰਟ ਮੰਗੀ ਹੈ। ਅਗਰ ਕੋਈ ਇੱਦਾਂ ਦੇ ਕਮਰੇ ਹੈਗੇ ਜਿਹੜੇ ਅਨਸੇਫ ਹੈਗੇ ਤਾਂ ਕੀ ਉਹਨਾਂ ਦੀ ਰਿਪੋਰਟ ਹੈ ਉਹ ਬਕਾਇਦਾ ਲੁਧਿਆਣਾ ਦੇ ਜ਼ਿਲ੍ਹਾ ਸਿੱਖਿਆ ਵਿਭਾਗ ਕੋ ਜਲਦੀ ਤੋਂ ਜਲਦੀ ਪਹੁੰਚ ਜਾਈਏ, ਆਦੇਸ਼ ਜਾਰੀ ਕੀਤੇ ਗਏ। ਤਾਂ ਤੁਹਾਨੂੰ ਪਹਿਲਾਂ ਲੁਧਿਆਣਾ ਦੇ ਉਸ ਸਰਕਾਰੀ senior secondary school, multipurpose school ਦੀਆਂ ਤਸਵੀਰਾਂ, ਜਿਹੜੇ ਕਮਰੇ ਸੀ ਇਹ ਅਨਸੇਫ ਜਿਹੜੇ ਘੋਸ਼ਿਤ ਕੀਤੇ ਗਏ ਸੀ ਹੈ। ਤਾਂ ਕਮਰੇ ਤੁਹਾਨੂੰ ਹਾਲਾਤ ਦਿਖਾਵਾਂਗੇ, ਇਹ ਅਨਸੇਫ ਘੋਸ਼ਿਤ ਕੀਤੇ ਗਏ ਸੀ। ਤਾਂ ਖਬਰ ਇਹ ਵੀ ਸਾਹਮਣੇ ਸੀ, ਇਹ ਜਿਹੜੇ ਕਮਰੇ ਆ ਇਹ ਬਰਸਾਤਾਂ ਤੋਂ ਪਹਿਲਾਂ ਹੀ ਅਨਸੇਫ ਘੋਸ਼ਿਤ ਕੀਤੇ ਗਏ ਸੀ। ਤਾਂ ਸਾਹਮਣੇ ਗੱਲਬਾਤ ਕਰਦੇ ਟੀਚਰ, ਇਹ ਪਹਿਲੇ ਹਾਲਾਤ ਦਿਖਾਉਂਦੇ ਕਮਰਿਆਂ ਦੇ। ਜਿਹੜੇ ਕਮਰੇ ਦੇ ਹਾਲਾਤ ਹੈ ਉਹ ਕਾਫੀ ਨਾਜ਼ੁਕ ਸੀ, ਜਰਜਰ ਹਾਲਾਤ ਜਿਹੜੇ ਹੁੰਦੇ ਸੀ। ਤਾਂ ਉਸ ਤੋਂ ਪਹਿਲਾਂ ਹੀ ਸਕੂਲ ਦੇ ਪ੍ਰਿੰਸੀਪਲ ਵੱਲੋਂ ਇਸ ਦੀ ਜਿਹੜੀ ਰਿਪੋਰਟ ਹੈ ਉਹ ਲੁਧਿਆਣਾ ਜ਼ਿਲ੍ਹਾ ਸਿੱਖਿਆ ਵਿਭਾਗ ਨੂੰ ਭੇਜ ਦਿੱਤੀ ਗਈ ਸੀ ਤੇ ਤਮਾਮ ਉਹ ਇਹ ਕਮਰੇ ਸੀ ਜਿਹੜੇ ਲੈਂਟਰ ਚੋਂਦੇ ਸੀ। ਤਾਂ ਇਸ ਟਾਈਮ ਇੱਥੇ ਕੋਈ ਵੀ ਜਿਹੜਾ ਵਿਦਿਆਰਥੀ ਇੱਥੇ ਮੌਜੂਦ ਨਹੀਂ ਹੈ ਕਿਉਂਕਿ ਅਨਸੇਫ ਕੋਸ਼ਿਸ਼ ਕੀਤੀ। ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਜ਼ਿਲ੍ਹਾ ਸਿੱਖਿਆ ਵਿਭਾਗ ਵੱਲੋਂ 250 ਸਕੂਲ ਜਿਹੜੇ ਲੁਧਿਆਣਾ ਦੇ ਅਨਸੇਫ ਘੋਸ਼ਿਤ ਕੀਤੇ ਤੇ ਬਕਾਇਦਾ ਉਹਦੀ ਰਿਪੋਰਟ ਮੰਗੀ ਗਈ ਹੈ ਤਾਂ ਕਿ ਉਸ ਸਕੂਲਾਂ ਦੇ ਜਿਹੜੇ ਬੱਚਿਆਂ ਨੂੰ ਸੇਫ ਰੱਖਿਆ ਜਾਵੇ, ਕਿਸ ਤਰ੍ਹਾਂ ਦੇਖਦੇ ਹੋ ਸਰ? ਤੁਹਾਡੇ ਸਕੂਲ ਦੇ ਕਿੰਨੇ ਕਮਰੇ ਸੀ ਨਾਲੇ?
ਐਕਚੁਅਲੀ ਸਾਡੇ ਸਕੂਲ ਦੇ 8 ਕਮਰੇ ਸੀ। ਸਭ ਤੋਂ ਪਹਿਲਾਂ ਮੈਂ ਸਿੱਖਿਆ ਵਿਭਾਗ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਵਿਭਾਗ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ ਕਿ ਹੜ੍ਹਾਂ ਤੋਂ ਪਹਿਲਾਂ ਹੀ, ਬਾਰਿਸ਼ ਤੋਂ ਪਹਿਲਾਂ ਹੀ ਉਹਨਾਂ ਨੇ ਰਿਪੋਰਟ ਮੰਗੀ ਸੀ। ਅਸੀਂ ਵੀ ਇੱਕ ਸਕੂਲ ਵੱਲੋਂ ਰਿਪੋਰਟ ਭੇਜੀ ਸੀ, ਜਿਹਦੇ ਵਿੱਚ ਵਿਭਾਗ ਵੱਲੋਂ 8 ਕਮਰੇ ਅਨਸੇਫ ਕੀਤੇ ਗਏ ਸੀ, ਜਿਹੜੇ ਕਿ ਅਸੀਂ ਟੋਟਲੀ ਬੰਦ ਕਰ ਦਿੱਤੇ। ਹਾਲਤ ਕਮਰਿਆਂ ਦੀ ਬਹੁਤ ਬੁਰੀ ਸੀ। ਹੁਣ ਅਸੀਂ ਕਿਸੇ ਵੀ ਬੱਚੇ ਨੂੰ, ਸਟਾਫ ਮੈਂਬਰ ਨੂੰ ਉੱਥੇ ਅਲਾਉ ਨਹੀਂ ਕਰ ਰਹੇ ਬੈਠਣਾ ਅਤੇ ਬਹੁਤ ਜਲਦੀ ਇਹ ਕਮਰੇ ਢਾਹਣ ਦੀ ਅਸੀਂ ਪ੍ਰੋਸੈਸਿੰਗ ਦੇ ਵਿੱਚ ਜਾ ਰਹੇ ਹਾਂ।
ਸਰ, ਅੱਜ ਤੋਂ ਸਕੂਲ ਤਕਰੀਬਨ ਸਾਰੇ ਖੁੱਲ੍ਹ ਗਏ ਪੰਜਾਬ ਦੇ ਸਰਕਾਰੀ ਸਕੂਲ, ਤਾਂ ਕਿਸ ਤਰ੍ਹਾਂ ਦੀ ਹਾਲਾਤ ਕਿੱਦਾਂ ਦੇ ਸੀ?
ਸਰ, ਐਕਚੁਅਲੀ ਕੀ ਹੈ ਆਪਣਾ ਵੀ ਇਹ ਜਿਹੜੀਆਂ ਬਿਲਡਿੰਗਸ ਆ ਕਾਫੀ, ਜਿਵੇਂ ਸਕੂਲਾਂ ਦੇ ਵਿੱਚ ਕਈ ਬਿਲਡਿੰਗ ਬਹੁਤ ਪੁਰਾਣੀਆਂ, ਜਿਵੇਂ ਜਿਹੜੀ ਬਿਲਡਿੰਗ 'ਚ ਆਪਾਂ ਇਸ ਟਾਈਮ ਖੜ੍ਹੇ ਹਾਂ, ਇਹ ਵੀ ਲਗਭਗ 150 ਸਾਲ ਪੁਰਾਣੀ ਹੈ ਔਰ ਉਸ ਸਮੇਂ ਦੀ ਇਹ ਉਸਾਰੀਆਂ ਮਤਲਬ ਮਿੱਟੀ ਦੀਆਂ ਉਸਾਰੀਆਂ ਹੋਈਆਂ ਵੀਆਂ ਜੋ। ਸੋ ਇੰਨੇ ਟਾਈਮ ਬਾਅਦ ਇਹ ਜਰਜਰ ਤਾਂ ਨੈਚੁਰਲੀ ਹੋਣਾ ਹੀ ਹੈ, ਬਟ ਸਾਡੇ ਪ੍ਰਿੰਸੀਪਲ ਸਰਦਾਰ ਸੁਖਮੰਦਰ ਸਿੰਘ ਬਰਾੜ ਜੀ ਨੇ ਮਤਲਬ ਪਹਿਲਾਂ ਹੀ ਦੂਰਅੰਦੇਸ਼ੀ ਸੀ ਆਪਣਾ ਵੀ ਮੀਂਹ ਪੈ ਸਕਦੇ ਆ ਔਰ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ ਅਸੀਂ ਪਹਿਲਾਂ ਹੀ ਇਸ ਚੀਜ਼ ਦਾ ਪ੍ਰੋਸੈਸ ਚਲਾ ਦਿੱਤਾ ਸੀ ਆਪਣਾ। ਔਰ ਸਾਡੀ ਇਹ ਬਿਲਡਿੰਗ ਸਾਰੀ ਜਿਹੜੀ ਇਹ ਅਨਸੇਫ ਡਿਕਲੇਅਰ ਹੋ ਚੁੱਕੀ ਹੈ ਅਤੇ ਅਸੀਂ ਮਤਲਬ ਮੀਂਹਾਂ ਤੋਂ ਲਗਭਗ 6 ਮਹੀਨੇ ਹੋ ਗਏ ਹੁਣ ਸਾਨੂੰ ਇੱਥੋਂ ਬੱਚੇ ਅਸੀਂ ਕੋਈ ਵੀ ਐਂਟਰ ਮਤਲਬ ਬੱਚੇ ਨੂੰ ਐਂਟਰ ਨਹੀਂ ਕਰਨ ਦੇ ਰਹੇ ਆਪਣਾ ਔਰ ਅਸੀਂ ਇਹ ਬਿਲਡਿੰਗ ਵੇਕੈਂਟ ਮਤਲਬ ਕੀਤੀ ਵੀ ਆਪਣਾ।
ਕਮੀ ਕੀ ਸੀ ਇਹ ਬਿਲਡਿੰਗ ਕਮਰੇ 'ਚ?
ਇਹ ਐਕਚੁਅਲੀ ਇੱਕ ਤਾਂ ਇਹ ਚੋਂਦੇ ਸੀ ਆਪਣਾ, ਦੂਜੇ ਨੰਬਰ ਦੇ ਉੱਤੇ ਨਾਲ ਦੇ ਨਾਲ ਇਹਨਾਂ ਦੇ ਵਿੱਚ ਤੁਸੀਂ ਦੇਖੋਗੇ ਮਿੱਟੀ ਵੀ ਘਿਰ ਰਹੀ ਹੈ ਆਪਣਾ।
ਹਾਂ, ਸੇਕ ਲੱਗ ਰਹੀ ਸਾਰੇ ਕਮਰਿਆਂ ਨੂੰ।
ਬਿਲਕੁਲ ਜੀ, ਆਪਣਾ ਸਿਉਂਕ ਲੱਗ ਰਹੀ ਹੈ ਆਪਣਾ, ਪੁਰਾਣੇ ਆ ਕਿਉਂਕਿ ਸਲਾਬਾ ਟਾਈਪ ਜਿਵੇਂ ਹੈਗੀ ਆਪਣਾ, ਤਾਂ ਇਹਨਾਂ ਦੀ ਸਿਉਂਕ ਵੀ ਕਾਫੀ ਸੀਗੀ। ਔਰ ਤੁਸੀਂ ਦੇਖੋ ਵੀ ਇਹ ਥੋੜ੍ਹਾ ਜਿਹਾ ਜਿਵੇਂ ਸਲਾਬ ਹੋਏ ਤਾਂ ਬੱਚੇ ਬੈਠਣ ਲਈ ਉਹ ਅਨਹੈਲਦੀ ਹੋ ਜਾਂਦਾ ਕਮਰਾ। ਸੋ ਇਸ ਲਈ ਅਸੀਂ ਆਪਣਾ ਇਹਨਾਂ ਨੂੰ ਪਹਿਲਾਂ ਹੀ ਮਤਲਬ ਕਿਸੇ ਕੈਜੁਅਲਟੀ ਹੋਣ ਤੋਂ ਪਹਿਲਾਂ ਹੀ ਅਸੀਂ ਇਹਨਾਂ ਨੂੰ ਮਤਲਬ ਵੀ ਮਤਲਬ ਸੁਰੱਖਿਆ ਕਰ ਲਿਆ ਆਪਣਾ ਜੀ ਆਪਣਾ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਸਿੱਖਿਆ ਮੰਤਰੀ ਤੇ ਪੰਜਾਬ ਦੇ ਸਾਰੇ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਵੀ ਹਰ ਸਕੂਲਾਂ ਦੀ ਰਿਪੋਰਟ ਮੰਗੀ ਗਈ ਹੈ, ਤਾਂ ਅਗਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਤਾਂ ਪਹਿਲਾਂ ਵੀ ਰਿਪੋਰਟ, ਤੁਹਾਨੂੰ ਲੱਗਦਾ ਵੀ ਇੱਦਾਂ ਦੀ ਰਿਪੋਰਟਾਂ ਪ੍ਰੀ ਮੌਨਸੂਨ ਤੋਂ ਪਹਿਲਾਂ ਹੀ ਇਹ ਰਿਪੋਰਟਾਂ ਸਿੱਖਿਆ ਵਿਭਾਗ ਨੂੰ ਪਹੁੰਚ ਜਾਂਦੀਆਂ ਉਹਨਾਂ ਦੇ ਸਾਰੇ ਸਰਕਾਰੀ ਸਕੂਲਾਂ ਦੀ, ਜਿੱਦਾਂ ਤੁਸੀਂ ਪਹਿਲਾਂ ਪਹੁੰਚੀ ਹੈ?
ਹਾਂਜੀ, ਵੈਸੇ ਤਾਂ ਪੰਜਾਬ ਸਰਕਾਰ ਬਹੁਤ ਹੀ ਵਧੀਆ ਕੰਮ ਕਰ ਰਹੀ, ਸ਼ਲਾਘਾਯੋਗ ਕੰਮ ਕਰ ਰਹੀ ਹੈ ਬਿਲਡਿੰਗਾਂ ਦੀ, ਬੱਚਿਆਂ ਦੀ ਸੇਫਟੀ ਅਤੇ ਸੁਰੱਖਿਆ ਵਾਸਤੇ। ਠੀਕ ਆ, ਹੁਣ ਜਿਹੜਾ ਇਹ ਪ੍ਰੋਸੈਸ ਆ ਥੋੜ੍ਹਾ ਫਾਸਟ ਹੋਇਆ, ਬਟ ਇਹ ਪ੍ਰੋਸੈਸ ਅਸੀਂ ਆਲਰੇਡੀ ਪਿਛਲੇ ਸਾਲ ਤੋਂ ਸਟਾਰਟ ਹੋਇਆ ਵਾ। ਸਰਕਾਰ ਪਿਛਲੇ ਸਾਲ ਤੋਂ ਹੀ ਇਹਨਾਂ ਚੀਜ਼ਾਂ ਲਈ ਕਾਫੀ, ਜੋ ਯਾਦ ਹੋਣਾ ਵੀ ਤੁਹਾਨੂੰ, ਅਸੀਂ 2 ਕੁ ਸਾਲ ਪਹਿਲਾਂ ਕੋਈ ਕੈਜੂਅਲਟੀ ਹੋਈ ਸੀ ਕਿ ਸਕੂਲ ਦੇ ਵਿੱਚ, ਉਸ ਤੋਂ ਉਦੋਂ ਦਾ ਹੀ ਪ੍ਰੋਸੈਸ ਕਾਫੀ ਫਾਸਟ ਚੱਲ ਰਿਹਾ।
ਜੀ, ਬੱਦੋਵਾਲ ਕੈਜੂਅਲਟੀ ਹੋਈ ਸੀ।
ਹਾਂ ਯਾ, ਹਾਂਜੀ ਹਾਂ। ਸੋ ਮਤਲਬ ਕੋਈ ਇਹ ਸਰਕਾਰ ਵੱਲੋਂ ਸਾਨੂੰ ਕੋਈ ਕਮੀ ਨਹੀਂ ਲੱਗ ਰਹੀ ਆਪਣਾ, ਕਿਉਂਕਿ ਸਰਕਾਰ ਤਾਂ ਆਲਰੇਡੀ ਕਾਫੀ ਸਾਨੂੰ ਲਈ ਮਤਲਬ ਉਤਸੁਕ ਹੈ ਇਹਨਾਂ ਚੀਜ਼ਾਂ ਵਾਸਤੇ ਵੀ ਜਲਦੀ ਤੋਂ ਜਲਦੀ ਇਹ ਚੀਜ਼ਾਂ ਕਲੀਅਰ ਕੀਤੀਆਂ ਜਾਣ ਆਪਣਾ, ਜੇ ਕੋਈ ਮਤਲਬ ਅਨਸੇਫ ਚੀਜ਼ਾਂ ਹੈਗੀਆਂ ਆਪਣਾ। ਸੋ ਸਰਕਾਰ ਤਾਂ ਮਤਲਬ ਸਾਡੇ ਸਕੂਲ ਨੂੰ ਤਾਂ ਖੈਰ ਈਵਨ ਕਿ ਉਹਨਾਂ ਨੇ ਫੰਡ ਵੀ ਪਹਿਲਾਂ ਹੀ ਆਪਣਾ ਅਲੋਟ ਕਰ ਦਿੱਤੇ ਇਸ ਚੀਜ਼ ਵਾਸਤੇ।
ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸਿੱਖਿਆ ਮੰਤਰੀ ਤੇ ਪੰਜਾਬ ਦੇ ਖਾਸ ਕੇ ਜ਼ਿਲ੍ਹਾ ਲੁਧਿਆਣਾ ਦੇ ਸਿੱਖਿਆ ਵਿਭਾਗ ਵੱਲੋਂ ਲੁਧਿਆਣਾ ਦੇ 250 ਸਕੂਲਾਂ ਦੇ ਉਹਨਾਂ ਅਨਸੇਫ ਜਿਹੜੇ ਕਮਰਿਆਂ ਦੀ ਜਿਹੜੀ ਰਿਪੋਰਟ ਤਲਬ ਕੀਤੀ ਗਈ ਆ, ਮੰਗੀ ਗਈ ਆ ਹਰ ਉਸ ਪ੍ਰਿੰਸੀਪਲ ਤੋਂ, ਤਾਂ ਕਿ ਜਿਹੜੇ ਅੱਜ ਤੋਂ ਜਿਹੜੇ ਸਰਕਾਰੀ ਸਕੂਲ ਖੁੱਲ੍ਹ ਗਏ ਆ, ਤਾਂ ਕਿ ਬੱਚਿਆਂ ਦੀ ਸੁਰੱਖਿਆ ਬਿਲਕੁਲ ਯਕੀਨੀ ਬਣਾਇਆ ਜਾ ਸਕੇ। ਇਸ ਦੇ ਨਾਲ ਹੀ ਉਹਨਾਂ ਸਕੂਲਾਂ ਦੇ ਕਮਰਿਆਂ ਨੂੰ ਜਾਂ ਰੀਕੰਸਟਰਕਸ਼ਨ ਕੀਤਾ ਜਾਵੇ ਜਾਂ ਉਹਨੂੰ ਡੈਮੋਲੀਸ਼ਨ ਤੋਂ ਬਾਅਦ ਨਿਊਲੀ ਕੰਸਟਰਕਸ਼ਨ ਕਰਕੇ ਉਸ ਸਕੂਲ ਦੀ ਮਿਆਰ ਨੂੰ ਹੋਰ ਉੱਚਾ ਚੱਕਿਆ ਜਾ ਸਕਦਾ। ਤਾਂ ਸਿੱਖਿਆ ਵਿਭਾਗ ਵੱਲੋਂ ਔਰ ਪੰਜਾਬ ਵੱਲੋਂ, ਪੰਜਾਬ ਦੀ ਸਿੱਖਿਆ ਵਿਭਾਗ ਵੱਲੋਂ ਜਿਹੜਾ ਬਹੁਤ ਵੱਡਾ ਉਪਰਾਲਾ, ਖਾਸ ਕਰਕੇ ਅਗਰ ਜ਼ਿਲ੍ਹਾ ਲੁਧਿਆਣਾ ਦੇ 250 ਸਕੂਲ ਜਿਹੜੇ ਅਨਸੇਫ ਵਾਸਤੇ ਆਉਂਦੇ ਸੀ, ਉਹਨਾਂ ਵਾਸਤੇ ਬਕਾਇਦਾ ਰਿਪੋਰਟ ਮੰਗ ਕੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਸਕੂਲਾਂ ਨੂੰ ਜਿੱਥੇ ਗ੍ਰਾਂਟ ਦਿੱਤੀ ਜਾਵੇਗੀ, ਉੱਥੇ ਹੀ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡੀ ਪਹਿਲ ਕਦਮੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।